ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਨਵਾਂਸ਼ਹਿਰ ਤੋਂ ਦਿਖਾ ਰਹੇ ਹਾਂ। ਦੱਸ ਦਈਏ, ਕਰੀਬ ਸਾਢੇ ਪੰਜ ਕਰੋੜ ਦੀ ਲਾਗਤ ਨਾਲ ਤਿਆਰ ਹੋਈ ਨਵਾਂਸ਼ਹਿਰ ਦੇ school of eminence ਦੀ ਇਮਾਰਤ ਦਾ ਕੱਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਉਦਘਾਟਨ ਕੀਤਾ ਜਾਵੇਗਾ। ਇਸ ਮੌਕੇ ਡੀਸੀ ਅੰਕੁਰਜੀਤ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਦੱਸਿਆ ਕਿ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ school of eminence ਦੀ ਇਮਾਰਤ, ਜਿਹੜੀ ਕਿ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਬਣੀ ਹੈ, ਉਸ ਦੇ ਉਸ ਇਮਾਰਤ ਦਾ ਉਦਘਾਟਨ ਕਰਨ ਲਈ ਪਹੁੰਚ ਰਹੇ ਨੇ ਅਤੇ ਉਹਨਾਂ ਨੇ ਦੱਸਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਕੱਲ ਦੇ ਪ੍ਰੋਗਰਾਮ ਦੇ ਲਈ ਪ੍ਰਸ਼ਾਸਨ ਵੱਲੋਂ ਤਿਆਰੀਆਂ ਮੁਕੰਮਲ ਕਰ ਦਿੱਤੀਆਂ ਗਈਆਂ ਹਨ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਹਾਂਜੀ ਡੀ ਸਾਹਿਬ, ਤੁਸੀਂ ਪਹੁੰਚੇ ਹੋ school of eminence ਦੇ ਵਿੱਚ, ਕੱਲ ਸੀਐਮ ਸਾਹਿਬ ਆ ਰਹੇ ਆ, ਕੀ ਕੀ ਸੁਰੱਖਿਆ ਦੇ ਪ੍ਰਬੰਧਾਂ ਦਾ ਜਾਇਜ਼ਾ ਵੀ ਤੁਸੀਂ ਲਿਆ ਹੈ, ਕੀ ਕੀ ਕਹਿਣਾ ਚਾਹੁੰਦੇ ਹੋ?
ਅ, ਇਹ ਜੀ ਜਿਹੜਾ school of eminence ਹੈਗਾ, ਇਹਨੂੰ ਪੰਜਾਬ ਸਿੱਖਿਆ ਕ੍ਰਾਂਤੀ ਦੀ ਮੁਹਿੰਮ ਦੇ ਅਧੀਨ ਕੱਲ ਇਹਦਾ ਇਨੋਗ੍ਰੇਸ਼ਨ ਹੋਣਾ ਹੈਗਾ ਸੀਐਮ ਸਾਹਿਬ ਦੇ ਹੱਥੀਂ। ਸੋ ਜਿਹੜਾ ਕੱਲ ਇੱਥੇ ਇੱਕ ਅਸੀਂ ਸਟੇਟ ਲੈਵਲ ਫੰਕਸ਼ਨ ਕਰਨਾ ਹੈਗਾ, ਉਹਦੀ ਅੱਜ ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ ਅਸੀਂ ਇੱਥੇ ਆਏ ਹੈਗੇ ਹਾਂ, ਤਾਂ ਜੋ ਕਿ ਹਰ ਇੱਕ ਤਿਆਰੀ ਜਿਹੜੀ ਹੈਗੀ ਹੈ as per state level function ਦੇ ਮਰਿਆਦਾ ਅਨੁਸਾਰ ਹਰ ਇੱਕ ਤਿਆਰੀ ਇੱਥੇ।
ਕਿੰਨੇ ਵਜੇ ਸੀਐਮ ਸਾਹਿਬ ਆਣਗੇ ਕੱਲ?
ਅ, ਇਹ ਜਿਹੜਾ ਸ਼ਡਿਊਲ ਹੈਗਾ ਸੀਐਮ ਆਫਿਸ ਤੋਂ ਜੇ ਫਾਈਨਲਾਈਜ਼ ਹੋਣਾ ਹੈਗਾ, ਬਟ ਕੱਲ ਬਿਫੋਰ ਲੰਚ ਦਾ ਜਿਹੜਾ ਹੈਗਾ ਇਹ ਪ੍ਰੋਗਰਾਮ ਹੈ।
ਇਹ ਜਿਹੜਾ ਸਕੂਲ ਦਾ ਹੈਗਾ, ਕਿੰਨੇ ਕਰੋੜ ਦੀ ਲਾਗਤ ਨਾਲ ਇਸ ਦੀ ਇਮਾਰਤ ਬਣੀ ਹੈਗੀ ਹੈ?
ਅ, ਇਹਦਾ ਜਿਹੜਾ ਐਸਟੀਮੇਟ ਸੀਗਾ, I think ਇਹਦੇ ਵਿੱਚ ਜਿਹੜੀ ਨਵੀਂ ਇਮਾਰਤ ਹੈਗੀ ਹੈ, ਉਹ ਪੰਜ ਤੋਂ ਛੇ ਕਰੋੜ ਦਾ ਇਹਦਾ ਐਸਟੀਮੇਟ ਸੀਗਾ ਤੇ ਉਹਦੇ ਵਿੱਚ ਫਾਈਨਲ ਕੋਸਟ ਕਟਿੰਗ ਕਿੰਨੀ ਹੋਈ ਹੈ, ਕਿੰਨੇ ਦਾ ਪਿਆ ਹੈਗਾ, ਇਹਦੇ ਬਾਰੇ ਪੀਡਬਲਯੂਡੀ ਵਾਲੇ ਬਿਹਤਰ ਦੱਸ। Thank you.
ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਨਵਾਂਸ਼ਹਿਰ ਤੋਂ ਦਿਖਾ ਰਹੇ ਹਾਂ। ਦੱਸ ਦਈਏ, ਕਰੀਬ ਸਾਢੇ ਪੰਜ ਕਰੋੜ ਦੀ ਲਾਗਤ ਨਾਲ ਤਿਆਰ ਹੋਈ ਨਵਾਂਸ਼ਹਿਰ ਦੇ school of eminence ਦੀ ਇਮਾਰਤ ਦਾ ਕੱਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਉਦਘਾਟਨ ਕੀਤਾ ਜਾਵੇਗਾ। ਇਸ ਮੌਕੇ ਡੀਸੀ ਅੰਕੁਰਜੀਤ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਦੱਸਿਆ ਕਿ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ school of eminence ਦੀ ਇਮਾਰਤ, ਜਿਹੜੀ ਕਿ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਬਣੀ ਹੈ, ਉਸ ਦੇ ਉਸ ਇਮਾਰਤ ਦਾ ਉਦਘਾਟਨ ਕਰਨ ਲਈ ਪਹੁੰਚ ਰਹੇ ਨੇ ਅਤੇ ਉਹਨਾਂ ਨੇ ਦੱਸਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਕੱਲ ਦੇ ਪ੍ਰੋਗਰਾਮ ਦੇ ਲਈ ਪ੍ਰਸ਼ਾਸਨ ਵੱਲੋਂ ਤਿਆਰੀਆਂ ਮੁਕੰਮਲ ਕਰ ਦਿੱਤੀਆਂ ਗਈਆਂ ਹਨ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਹਾਂਜੀ ਡੀ ਸਾਹਿਬ, ਤੁਸੀਂ ਪਹੁੰਚੇ ਹੋ school of eminence ਦੇ ਵਿੱਚ, ਕੱਲ ਸੀਐਮ ਸਾਹਿਬ ਆ ਰਹੇ ਆ, ਕੀ ਕੀ ਸੁਰੱਖਿਆ ਦੇ ਪ੍ਰਬੰਧਾਂ ਦਾ ਜਾਇਜ਼ਾ ਵੀ ਤੁਸੀਂ ਲਿਆ ਹੈ, ਕੀ ਕੀ ਕਹਿਣਾ ਚਾਹੁੰਦੇ ਹੋ?
ਅ, ਇਹ ਜੀ ਜਿਹੜਾ school of eminence ਹੈਗਾ, ਇਹਨੂੰ ਪੰਜਾਬ ਸਿੱਖਿਆ ਕ੍ਰਾਂਤੀ ਦੀ ਮੁਹਿੰਮ ਦੇ ਅਧੀਨ ਕੱਲ ਇਹਦਾ ਇਨੋਗ੍ਰੇਸ਼ਨ ਹੋਣਾ ਹੈਗਾ ਸੀਐਮ ਸਾਹਿਬ ਦੇ ਹੱਥੀਂ। ਸੋ ਜਿਹੜਾ ਕੱਲ ਇੱਥੇ ਇੱਕ ਅਸੀਂ ਸਟੇਟ ਲੈਵਲ ਫੰਕਸ਼ਨ ਕਰਨਾ ਹੈਗਾ, ਉਹਦੀ ਅੱਜ ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ ਅਸੀਂ ਇੱਥੇ ਆਏ ਹੈਗੇ ਹਾਂ, ਤਾਂ ਜੋ ਕਿ ਹਰ ਇੱਕ ਤਿਆਰੀ ਜਿਹੜੀ ਹੈਗੀ ਹੈ as per state level function ਦੇ ਮਰਿਆਦਾ ਅਨੁਸਾਰ ਹਰ ਇੱਕ ਤਿਆਰੀ ਇੱਥੇ।
ਕਿੰਨੇ ਵਜੇ ਸੀਐਮ ਸਾਹਿਬ ਆਣਗੇ ਕੱਲ?
ਅ, ਇਹ ਜਿਹੜਾ ਸ਼ਡਿਊਲ ਹੈਗਾ ਸੀਐਮ ਆਫਿਸ ਤੋਂ ਜੇ ਫਾਈਨਲਾਈਜ਼ ਹੋਣਾ ਹੈਗਾ, ਬਟ ਕੱਲ ਬਿਫੋਰ ਲੰਚ ਦਾ ਜਿਹੜਾ ਹੈਗਾ ਇਹ ਪ੍ਰੋਗਰਾਮ ਹੈ।
ਇਹ ਜਿਹੜਾ ਸਕੂਲ ਦਾ ਹੈਗਾ, ਕਿੰਨੇ ਕਰੋੜ ਦੀ ਲਾਗਤ ਨਾਲ ਇਸ ਦੀ ਇਮਾਰਤ ਬਣੀ ਹੈਗੀ ਹੈ?
ਅਹ ਇਹਦਾ ਜਿਹੜਾ ਐਸਟੀਮੇਟ ਸੀਗਾ, I think ਇਹਦੇ ਵਿੱਚ ਜਿਹੜੀ ਨਵੀਂ ਇਮਾਰਤ ਹੈਗੀ ਹੈ, ਉਹ ਪੰਜ ਤੋਂ ਛੇ ਕਰੋੜ ਦਾ ਇਹਦਾ ਐਸਟੀਮੇਟ ਸੀਗਾ ਤੇ ਉਹਦੇ ਵਿੱਚ ਫਾਈਨਲ ਕੋਸਟ ਕਟਿੰਗ ਕਿੰਨੀ ਹੋਈ ਹੈ, ਕਿੰਨੇ ਦਾ ਪਿਆ ਹੈਗਾ, ਇਹਦੇ ਬਾਰੇ ਪੀਡਬਲਯੂਡੀ ਵਾਲੇ ਬਿਹਤਰ ਦੱਸ। Thank you.